ਜਿਸ ਬੰਦੇ ਨੂੰ ਸੱਟ ਲੱਗੀ ਹੈ, ਗੋਲੀ ਲੱਗੀ ਹੈ, ਉਹਨੂੰ ਆਟੋ 'ਚ ਪਾ ਕੇ ਤੇ ਲੈ ਕੇ ਗਏ ਹੈ।
ਤੇ ਜਿ- ਜਿਨ੍ਹਾਂ ਨੇ ਗੋਲੀ ਚਲਾਈ ਉਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀ।
ਉਹ ਕਿੰਨੇ ਜਣੇ?
ਦੋ ਜਣੇ ਮੂੰਹ ਬੰਨਿਆ ਦੇ ਉਹਨਾਂ ਨੇ, ਪਤਲੇ ਜਿਹੇ ਦੋ ਜਣੇ ਗਏ ਆ। ਭਾਜੀ ਮੈਂ ਦੁਕਾਨ ਖੋਲੇ ਕਰਨਾ ਪਿਆ ਹਾਂ, ਮੈਨੂੰ ਬੇਦੀ ਭਾਣੇ ਉਧਰੋਂ ਇਸ਼ਾਰਾ ਮਾਰਿਆ ਤੇ ਮੈਂ ਆਟੋ ਲੈ ਕੇ ਆਇਆ ਤੇ ਉਹਨੂੰ ਜਿਸ ਬੰਦੇ ਨੂੰ ਸੱਟ ਲੱਗੀ ਹੈ, ਗੋਲੀ ਲੱਗੀ ਹੈ, ਉਹਨੂੰ ਆਟੋ 'ਚ ਪਾ ਕੇ ਤੇ ਲੈ ਕੇ ਗਏ ਹੈ।
ਕਿਸ ਜਗ੍ਹਾ ਦਾ ਵਾ- ਵਾਕਿਆ ਹੈ?
ਹਾਂਜੀ।
ਕਿਸ ਜਗ੍ਹਾ ਦਾ ਵਾਕਿਆ ਹੈ?
ਭਾਜੀ ਇਹ ਫਲਾਈਓਵਰ ਤੋਂ ਥੱਲੇ ਉਤਰੇ ਕਿਤੇ, ਉੱਥੇ ਗੋਲੀ ਲੱਗੀ ਹੈ ਤੇ ਫਲਾਈਓਵਰ ਤੋਂ ਗੱਡੀ ਇਹਨਾਂ ਕੋਲ ਕੰਟਰੋਲ ਨਹੀਂ ਕਰਦੇ ਕਰਦੇ ਫਲਾਈਓਵਰ ਆਇਆ ਤੇ ਉੱਥੇ ਜਾ ਕੇ ਮਾਇਨ ਤਾਂ ਹੋਸ਼ ਨਹੀਂ ਹੈਗੀ, ਪਰ ਬੇਦੀ ਨੇ ਕਰ ਕਰਾ ਕੇ ਫਿਰ ਵੀ ਬ੍ਰੇਕ ਲਾ ਕੇ ਉਹਦੇ ਨਾਲ ਤੇ ਗੱਡੀ ਰੋਕੀ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੋ ਬੰਦੇ ਸੀਗੇ।
ਕਿੱਧਰ ਨੂੰ ਦੌੜੇ ਵਾਪਸ?
ਵਾਪਸ ਉਹ ਸਿੱਧਾ ਹੀ ਨਿਕਲ ਗਏ ਆ।
ਤੇ ਜਿ- ਜਿਨ੍ਹਾਂ ਨੇ ਗੋਲੀ ਚਲਾਈ ਉਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀ।
ਉਹ ਕਿੰਨੇ ਜਣੇ?
ਦੋ ਜਣੇ ਮੂੰਹ ਬੰਨਿਆ ਦੇ ਉਹਨਾਂ ਨੇ, ਪਤਲੇ ਜਿਹੇ ਦੋ ਜਣੇ ਹੈਗੇ ਆ।
ਕੋਈ ਮੋਟਰਸਾਈਕਲ ਦੀ ਪਛਾਣ ਵਗੈਰਾ ਹੋਈ ਹੈ ਕਿ ਕਿਸ ਮੋਟਰਸਾਈਕਲ ਤੇ ਸੀ? ਤੇ ਜਿ- ਜਿਸ ਬੰਦੇ ਤੇ ਗੋਲੀ ਲੱਗੀ ਕਿੱਦਾਂ ਦੀ ਕੰਡੀਸ਼ਨ ਉਹਦੀ?
ਭਾਜੀ ਉੱਥੇ ਹਸਪੀਟਲ ਲੈ ਗਏ, ਉਹਨਾਂ ਨੇ ਅਮਨਦੀਪ ਭੇਜ ਛੱਡਿਆ ਫਿਲਹਾਲ ਤੇ ਜੇ।
ਤੇ ਗੱਡੀ 'ਚ ਕਿੰਨੇ ਜਾਣੇ ਸੀ?
ਦੋ ਜਣੇ।
ਗੱਡੀ 'ਚ ਵੀ ਦੋ ਜਾਣੇ ਸੀ?
ਹਾਂਜੀ।
ਤੇ ਦੂਜਾ ਬੰਦਾ?
ਦੂਜਾ ਬੰਦਾ ਠੀਕ ਹੈਗਾ।
ਇਹ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ?
ਕਾਰੋਬਾਰ ਭਾਜੀ ਆਟੋ ਸੇਲ ਪਰਚੇਜ ਦਾ ਕੰਮ ਹੈਗਾ, ਉਹ ਸਾਹਮਣੇ ਦੁਕਾਨ ਆ।
ਇਹ ਤੁਹਾਡੇ ਨੋਨ ਚ ਨੇ?
ਹਾਂਜੀ।
ਤੁਹਾਡੇ ਵਾਕਫ ਜੀ?
ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦਾ?
ਇੱਕ ਹੈਗਾ ਰਕੇਸ਼ ਕੁਮਾਰ ਬੇਦੀ, ਦੂਜਾ ਮਿੱਠੂ ਮਿੱਠੂ ਕਹਿੰਦੇ ਆ, ਉਹਦਾ ਨਾਮ ਪੱਕਾ ਨਾਮ ਮੇਰੇ ਦਿਮਾਗ 'ਚ ਨਹੀਂ ਹੈਗਾ ਭਾਜੀ। ਮੈਂ
ਜਿਹਨੂੰ ਲੱਗੀ
ਜਿਹਦੇ ਗੋ ਜਿਹਦੇ ਗੋਲੀ ਲੱਗੀ ਉਹਦਾ ਕੀ ਨਾਂ ਹੈ?
ਉਹਦਾ ਮਿੱਠੂ ਮਿੱਠੂ ਕਹਿੰਦੇ ਵੈਸੇ, ਪੱਕਾ ਨਾਮ ਉਹਦਾ ਨਹੀਂ ਖਿਆਲ ਹੈਗਾ ਕੀ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਮਾਡਲ ਟਾਊਨ ਦਾ ਰਹਿਣ ਵਾਲਾ, ਆਪਣਾ ਮਾਡਲ ਟਾਊਨ ਜਿੱਥੇ ਗੁਰੂ ਨਾਨਕ ਪਾਰਕ ਦੇ ਲਾਗੇ।
ਤੇ ਬੇਦੀ ਉਹਨਾਂ ਨੇ ਦੱਸਿਆ ਵੀ ਜਿਹੜੇ ਮੁੰਡਿਆਂ ਨੇ ਗੋਲੀ ਚਲਾਈ ਕੀ ਕਾਰਨ ਪੂਰਨੀਆਂ ਕੁਛ?
ਉਹਨੂੰ ਹੋਸ਼ ਹੀ ਕੋਈ ਨਹੀਂ ਹੈਗੀ ਭਾਜੀ, ਉਹਨੂੰ ਗੋਲੀ ਲੱਗਣਾ, ਉਹ ਵੀ ਆਪਣਾ ਤੋਲੇ ਬਤੋਲੇ ਕਰਦਾ ਪਿਆ।
ਜਿਹੜਾ ਨਾਲ ਸੀਗਾ ਉਹਨੇ ਦੱਸਿਆ ਕੀ ਕਾਰਨ ਹੈ?
ਨਹੀਂ।
ਕੋਈ ਵੀਡੀਓ ਵਗੈਰਾ ਬਣਾਈ ਹੋਈ? ਕੋਈ ਕਹਿੰਦੇ ਵੀਡੀਓ ਵਗੈਰਾ ਬਣਾਈ ਗਈ ਚਲਾਉਣ ਵਾਲੇ, ਗੋਲੀ ਚਲਾਉਣ ਵਾਲੇ?
ਨਹੀਂ ਨਹੀਂ।
ਠੀਕ ਹੈ।